ਮੈਂ ਹੁਣ ਨਹਾ ਲਈ, ਕੰਮ ਵਗੈਰਾ ਕਰਤੇ, ਸਾਰੇ ਘਰ ਦੇ ਕੰਮ ਨਿਬੇੜਤੇ, ਨਹਾ ਲਈ, ਤਿਆਰ ਹੋ ਗਈ। ਤੇ ਹੁਣ ਆਪਾਂ ਨਾ ਵੀ ਘਿਓ ਪਿਆ ਸੀ ਜਿਹੜਾ, ਉਹਨੂੰ ਆਪਾਂ ਇੱਕ ਥਾਂ ਇਕੱਠਾ ਕਰਕੇ, ਗਰਮ ਕਰਕੇ, ਇੱਕ ਡੱਬੇ 'ਚ ਪਾ ਕੇ, ਪੁਣ ਕੇ, ਛਾਣ ਕੇ ਰੱਖ ਦਿਆਂਗੇ ਸਮਾਰ ਕੇ। ਤੇ ਅੱਜ ਜੀ ਆਪਾਂ ਘਿਓ ਨੂੰ ਕਿਵੇਂ ਸਵਾਰ ਕੇ ਰੱਖਣਾ, ਜਿਹੜਾ ਖਰਾਬ ਨਾ ਹੋਵੇ, ਕਿੰਨੀ ਵਾਰੀ ਗਰਮ ਕਰਨਾ, ਉਹਦੇ ਬਾਰੇ ਤੁਹਾਨੂੰ ਦੱਸਦੀ ਹਾਂ। ਚਲੋ ਜੀ, ਠੀਕ ਹੈ ਜੀ, ਆ ਜਾਓ ਫਿਰ। ਹੁਣ ਆਪਾਂ ਸਭ ਤੋਂ ਪਹਿਲਾਂ ਘਿਓ ਕੱਢ ਲਈਏ। ਲਓ ਜੀ, ਮੈਂ ਡੱਬੇ ਕੱਢ ਲਏ ਘਿਓ ਵਾਲੇ ਤੇ ਹੁਣ ਮੈਂ ਵੱਡਾ ਭਾਂਡਾ ਲੈ ਕੇ ਆਉਂਦੀ, ਉਹਦੇ ਵਿੱਚ ਆਪਾਂ ਘਿਓ ਨੂੰ ਪਾਵਾਂਗੇ, ਫਿਰ ਆਪਾਂ ਗਰਮ ਕਰਨਾ ਰੱਖਾਂਗੇ। ਲਓ ਜੀ, ਮੈਂ ਵੱਡਾ ਭਾਂਡਾ ਲੈ ਆਈ, ਵੱਡਾ ਭਾਂਡਾ ਮੈਂ ਧਾਮਾ ਲੈ ਆਈ ਤੇ ਹੁਣ ਆਪਾਂ ਘਿਓ ਜਿਹੜਾ ਇਹਦੇ ਵਿੱਚ ਪਾਵਾਂਗੇ, ਉਹਨੂੰ ਇਕੱਠੇ ਨੂੰ ਗਰਮ ਕਰਾਂਗੇ ਆਪਾਂ ਫਿਰ। ਸਤਨਾਮ ਸ਼੍ਰੀ ਵਾਹਿਗੁਰੂ ਮਹਾਰਾਜ, ਸੁੱਖ ਰੱਖੀ। ਲਓ ਜੀ, ਘਿਓ ਮੈਂ ਇੱਕ ਆਹ ਡੱਬੇ ਚੋਂ ਕੱਢ ਲਿਆ ਧਾਮੇ ਦੇ ਵਿੱਚ, ਬਾਕੀ ਜਿਹੜੇ ਦੋ ਡੱਬੇ ਸੀ ਛੋਟੇ ਉਹ ਮੈਂ ਬਾਹਰ ਰੱਖੇ ਸੀ। ਮੈਂ ਕਿਹਾ ਚਲੋ ਧੁੱਪ ਨਾਲ ਥੋੜ੍ਹੇ ਜਿਹੇ ਮੈਲਟ ਹੋ ਜਾਣਗੇ ਤੇ ਫਿਰ ਉਹ ਪੱਟਣਾ ਸੌਖਾ ਹੋ ਜੂ। ਹੁਣ ਇਹਨੂੰ ਘਿਓ ਨੂੰ ਮੈਂ ਗੈਸ 'ਤੇ ਚੜਾਉਣ ਲੱਗੀ ਹਾਂ ਤੇ ਉਹਨਾਂ ਨੂੰ ਬਾਹਰੋਂ ਲੈ ਕੇ ਆਉਂਦੀ ਹਾਂ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਗੈਸ 'ਤੇ ਰੱਖਾਂਗੇ ਧਾਮੇ ਨੂੰ। ਲਓ ਜੀ, ਗੈਸ ਆਪਾਂ ਕਰ ਲੈਂਦੇ ਹਾਂ ਔਨ, ਧਾਮੇ ਨੂੰ ਉੱਪਰ ਰੱਖ ਦਿੰਦੀ ਹਾਂ, ਦੋ ਡੱਬੇ ਮੈਂ ਬਾਹਰੋਂ ਚੱਕਦਾ। ਇਸ ਘਿਓ ਨੂੰ ਮੈਂ ਆਪਣੇ ਹੱਥਾਂ ਨਾਲ ਬਣਾਇਆ ਹੋਇਆ ਗਾ ਤੇ ਮਤਲਬ ਘਰ ਦਾ ਦੇਸੀ ਘਿਓ ਆ। ਇਹਨੂੰ ਆਪਾਂ ਚੌਥੀ ਵਾਰ ਨਿਤਾਰਨ ਲੱਗੇ ਹਾਂ ਤਾਂ ਕਿ ਫਿਰ ਇਹ ਨਾ ਸਹੀ ਬਣ ਜਾਵੇ, ਵੀ ਖਰਾਬ ਨਾ ਹੋਵੇ ਘਿਓ, ਕਿੰਨਾ ਟਾਈਮ ਮਰਜ਼ੀ ਪਿਆ ਰਹੇ। ਇਹ ਚੰਗੀ ਤਰ੍ਹਾਂ ਗਰਮ ਹੋਣ ਲੱਗ ਜੂਗੀ, ਇੰਨੇ 'ਚ ਆਪਾਂ ਦੂਜਾ ਘਿਓ ਆ ਜਿਹੜਾ ਕੱਢ ਲਵਾਂਗੇ, ਇਹਨੂੰ ਇਹਦੇ ਵਿੱਚ ਪਾ ਲਾਂਗੇ। ਘਿਓ ਆਪਣਾ ਗਰਮ ਹੋਣ ਲੱਗ ਗਿਆ, ਕੜਛੀ ਕੱਢ ਲਈਏ ਬਾਹਰ। ਲਓ ਜੀ, ਇਹ ਮੈਲਟ ਹੋ ਗਿਆ ਥੋੜ੍ਹਾ, ਤਾਂ ਇਹਨੂੰ ਬਾਹਰ ਰੱਖਿਆ ਸੀ, ਉਂਗਲੀ ਨਾਲ ਸਹੀ ਪੱਟਿਆ ਜਾਣਗੇ। ਅੱਜ ਕੱਲ੍ਹ ਤਾਂ ਫਿਰ ਵੀ ਸੌਖਾ, ਲੱਸੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੈਗੀ, ਮੈਲ ਜਿਹੀ ਚੜੀ ਹੈ ਘਿਓ ਦੀ, ਉਹ ਹੁਣ ਜਦੋਂ ਛਾਣਾਂਗੇ ਨਿਕਲ ਜੂਗੀ। ਠੰਡਾ ਹੋਣ ਤੋਂ ਬਾਅਦ ਛਾਣ ਲਵਾਂਗੇ ਆਪਾਂ। ਗਰਮੀ ਵੀ ਬਹੁਤ ਆ, ਰਸੋਈ 'ਚ ਮੈਂ ਪੱਖਾ ਵੀ ਨਹੀਂ ਚਲਾ ਸਕਦੀ ਹੁਣ, ਕਿਉਂਕਿ ਗੈਸ ਬੰਦ ਹੁੰਦਾ। ਦੇਖੋ ਜੀ, ਥੋੜ੍ਹਾ ਮਤਲਬ ਸਮਝ ਨਾਲ ਚੱਲਾਂਗੇ ਨਾ ਆਪਾਂ, ਥੋੜ੍ਹਾ ਥੋੜ੍ਹਾ ਝਾੜੂ ਪੋਚਾ, ਸਾਰਾ ਕੁਛ ਹੀ ਆਪਣੇ ਆਪਾਂ ਘਰੇ ਹੀ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਵੀ ਬਾਹਲਾ ਖਰਚਿਆਂ 'ਚ ਹੀ ਜ਼ਿੰਦਗੀ ਜਿਉਣੀ ਜਾ ਸਕਦੀ ਹੈ। ਥੋੜ੍ਹੀ ਜਿਹੀ ਸਟਰਗਲ, ਮਿਹਨਤ ਅਤੇ ਤੁਹਾਡਾ ਦਿਮਾਗ ਅਤੇ ਸਚਿਆਰੇ ਹੋਣੇ ਹੋ ਮਤਲਬ ਤੁਹਾਡੇ ਹੋਣ ਦੀ ਨਿਸ਼ਾਨੀ ਹੁੰਦੀ ਆ। ਜੇ ਤੁਸੀਂ ਮਾਂ ਪਿਓ ਕੋਲੇ, ਆਪਣੀ ਮਾਵਾਂ ਕੋਲੇ ਇਹ ਚੀਜ਼ਾਂ ਸਿੱਖੀਆਂ ਨੇ, ਤੁਸੀਂ ਅੱਗੇ ਆਪਣੇ ਆਉਣਾ ਮਤਲਬ ਆਉਣ ਵਾਲੀ ਜ਼ਿੰਦਗੀ 'ਚ ਅਗਲੇ ਘਰੇ ਵੀ ਤੁਸੀਂ ਸਭ ਕੁਛ ਕਰਦੇ ਹੋ। ਜੇ ਤੁਸੀਂ ਪਿੱਛੋਂ ਹੀ ਮਤਲਬ ਕੁੱਡਰ ਬਣ ਕੇ ਆਏ ਹੋ, ਸਿੱਖ ਕੇ ਨਹੀਂ ਆਏ ਗੇ, ਫਿਰ ਤਾਂ ਕਹਿਣਾ ਹੀ ਕੀ ਆ। ਨਹੀਂ, ਤੁਸੀਂ ਕੁਛ ਵੀ ਕਰ ਸਕਦੇ ਹੋ, ਕਿਸੇ ਦੇ ਹੱਥਾਂ ਵੱਲ ਨਹੀਂ ਝਾਕਣ ਦੀ ਲੋੜ ਨਹੀਂ, ਕਿਸੇ ਤੋਂ ਕਮਲਾ ਗੂੰਗਾ ਕਹਾਉਣ ਦੀ ਲੋੜ ਨਹੀਂ। ਤੁਹਾਡੇ 'ਚ ਟੈਲੈਂਟ, ਤੁਹਾਨੂੰ ਸਭ ਕੁਛ ਆਉਂਦਾ ਹੁੰਦਾ। ਪਿੰਡਾਂ ਦੀਆਂ ਜੰਮੀਆਂ ਜਾਈਆਂ ਆਪਾਂ ਹੈ ਨਾ, ਆਪਾਂ ਨੂੰ ਸਾਰਾ ਕੁਛ ਪਤਾ ਹੁੰਦਾ। ਜੇ ਆਪਾਂ ਕਰਨਾ ਹੀ ਨਹੀਂ, ਉੱਥੇ ਹੀ ਛੂੰ ਛੂੰ ਪੈ ਪੈ ਕਰਨੀ ਆ, ਉਹ ਵੱਖਰੀ ਗੱਲ ਆ। ਹਾਂ ਵੀ ਜੇ ਕੋਈ ਕਰਦਾ ਉਹਨੂੰ ਦੇਖ ਕੇ ਮਤਲਬ ਸਾੜਾ ਨਾ ਕਰਿਆ ਕਰੋ, ਬਸ ਉਹਦੀ ਰੀਸ ਕਰ ਲਵੇ। ਕਹਿੰਦੇ ਜਿਹਨੂੰ ਤਾਂ ਆਪਣੇ ਆਪ ਆ ਗਿਆ ਬੱਤੀ ਸੁਲੱਖਣਾ, ਅਤੇ ਜਿਹਨੂੰ ਸਿੱਖ ਕੇ ਆ ਗਿਆ ਉਹ ਤੇਤੀ ਸੁਲੱਖਣਾ। ਅਤੇ ਮੈਨੂੰ ਲੱਗਦਾ ਤੇਤੀ ਸੁਲੱਖਣੇ ਤਾਂ ਬੱਤੀ ਸੁਲੱਖਣਿਆਂ ਨਾਲੋਂ ਜ਼ਿਆਦਾ ਵਧੀਆ ਹੁੰਦੇ ਆ, ਕਿਉਂਕਿ ਕਿਸੇ ਦੀ ਨਾ ਕਿਸੇ ਨੂੰ ਦੇਖ ਕੇ ਕੁਛ ਸਿੱਖਦੇ ਆ, ਕੋਈ ਵੀ ਪੇਟ 'ਚੋਂ ਥੋੜ੍ਹੀ ਨਾ ਸਿੱਖ ਕੇ ਆਇਆ ਹੁੰਦਾ। ਇਸ ਕਰਕੇ ਮੱਚਣ ਸੜਨ ਨਾਲੋਂ ਬੱਤੀ ਤੇਤੀ ਸੁਲੱਖਣੇ ਬਣਿਆ ਕਰੀਏ, ਇਹ ਭਾਈ ਚੰਗੀ ਗੱਲ ਆ। ਆਪਣੇ ਕੰਮ ਕੰਮ ਆਪਣੇ, ਸ਼ੋਭਾ ਜੱਗ ਦੀ। ਇਸ ਕਰਕੇ ਜੇ ਆਪਾਂ ਕਰਾਂਗੇ, ਆਪਾਂ ਨੂੰ ਦੇਖ ਕੇ ਦੋ ਜਣੀਆਂ ਹੋਰ ਕਰਨਗੀਆਂ। ਕੰਮ ਕਰਨ 'ਚ ਕੋਈ ਵੀ ਚੀਜ਼ ਦਾ ਮਤਲਬ ਨੁਕਸਾਨ ਨਹੀਂ, ਕੋਈ ਇਨਸਲਟ ਨਹੀਂ, ਕੁਛ ਨਹੀਂ। ਤੇ ਪਸੀਨਾ ਬਾਹਲਾ ਆਈ ਜਾਂਦਾ, ਬਹੁਤ ਗਰਮੀ ਹੋਈ ਪਈ, ਕੋਈ ਨੁਕਸਾਨ ਨਹੀਂ ਇਹਦੇ 'ਚ, ਕੋਈ ਕੁਛ ਨਹੀਂ ਹੈਗਾ ਗਾ। ਠੀਕ ਆ, ਇਹ ਤਾਂ ਤੁਹਾਡੀ ਬਾਹ ਹੋਈ ਆ, ਕੰਮ ਤੁਹਾਡੇ, ਕੰਮ ਵੀ ਤੁਸੀਂ ਆਪਦਾ ਹੀ ਕਰਨਾ, ਲਾਈਟਾਂ ਵੀ ਤੁਸੀਂ ਆਪਦੇ ਹੀ ਕਰਨਾ। ਇਸ ਕਰਕੇ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ ਭਾਈ, ਇਹਦੇ 'ਚ ਹਿੰਮਤ ਆ ਤੁਹਾਨੂੰ ਸਭ ਨੂੰ ਪਤਾ ਬਈ, ਪਰ ਇਹਦੇ 'ਚ ਨਾ ਕੰਮ ਕਰਕੇ ਪਤਾ ਨਹੀਂ ਹੈਗਾ ਇੱਕ ਮੌਕੇ ਮਤਲਬ ਘਿਓ ਨਹੀਂ ਹੈਗਾ ਜਾਂ ਨਹੀਂ ਲਿਆਂਦਾ ਗਿਆ, ਜਾਂ ਕਿਸੇ ਮੌਕੇ ਰੱਬ ਨਾ ਕਰੇ ਕਿਸੇ ਕੋਲ ਪੈਸਾ ਵੀ ਨਾ ਹੋਵੇ ਹੈ ਨਾ, ਅਤੇ ਤੁਹਾਡੇ ਕੋਲ ਘੁੱਟ ਦੁੱਧ ਦੀ ਹੈਗੀ ਆ, ਉਹਦੀ ਮਲਾਈ ਲਾਹ ਲਾਹ ਕੇ ਬਣਾ ਤਾਂ ਲਉਂਗੀਆਂ, ਤੁਹਾਡੇ ਜਵਾਕ ਤਾਂ ਨਹੀਂ ਰੋਣਗੇ। ਇਸ ਕਰਕੇ ਭਾਈ ਕੰਮ ਤਾਂ ਆਪਣੇ ਕਰਮ ਹੁੰਦੇ ਆ, ਕੰਮ ਕਰਨੇ ਜ਼ਰੂਰੀ ਹੁੰਦੇ ਆ। ਮੈਂ ਕੋਈ ਬਹੁਤੀ ਸਿਆਣੀ ਤਾਂ ਹੈ ਨਹੀਂ ਗੀ, ਪਰ ਮੈਨੂੰ ਜਿੰਨਾ ਕੁ ਲੱਗਦਾ ਵੀ ਮੇਰੀ ਮੰਮੀ ਹੋਣੀ ਕਹਿੰਦੀਆਂ ਹੁੰਦੀਆਂ ਸੀ, ਪੁੱਤ ਕੰਮ ਤਾਂ ਆਪਦੇ ਕਰਮ ਹੁੰਦੇ ਆ, ਕੰਮ ਨੂੰ ਮੱਚ ਕੇ ਨਹੀਂ ਹੱਸ ਕੇ ਕਰੀਦਾ ਹੁੰਦਾ। ਲਓ ਜੀ, ਹੁੰਦਾ ਗਰਮ। ਲਓ ਜੀ, ਘਿਓ ਆ ਜਿਹੜਾ ਆਪਣਾ ਬਿਲਕੁਲ ਗਰਮ ਹੋ ਗਿਆ।
ਤੇ ਇਹ ਘਿਓ ਦੇ ਉੱਪਰ ਝੱਗ ਜੀ ਬਣੀ ਹੋਈ ਆ, ਤੇ ਹੋਰ ਕੋਈ ਛਿੱਡੀ ਕੁਛ ਨਹੀਂ ਹੈਗੀ ਗੀ। ਤੇ ਕੁਛ ਘਿਓ ਦੀ ਝੱਗ ਆ, ਕੁਛ ਮਾੜੀ ਮੋਟੀ ਮਤਲਬ ਕੋਈ ਲੱਸੀ ਦਾ ਛਿੱਟਾ ਜਾ ਸਕਦਾ ਵੀ ਗਿਆ ਹੋਵੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂ, ਮਤਲਬ ਇਹਨੂੰ ਉਹ ਕਰ ਲਾਂਗੇ ਪੂਰਾ ਗਰਮ, ਤੇ ਤਾਂ ਕਿ ਜਿਹੜੀ ਝੱਗ ਜੀ ਆ ਇਹ ਮੱਚ ਜੂਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਘਿਓ ਨੂੰ ਛਾਣ ਕੇ ਇੱਕ ਡੱਬੇ ਵਿੱਚ ਪਾ ਦਿਆਂਗੇ। ਠੰਡਾ ਹੋ ਗਿਆ ਜਦੋਂ, ਉਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦਿਆਂਗੇ।
ਲਓ ਜੀ, ਇੱਥੇ ਘਿਓ ਨੂੰ ਆਪਾਂ ਕੀ ਕੀਤਾ, ਨੀਚੇ ਗੈਸ ਤੋਂ ਉਤਾਰ ਲਿਆ ਅਤੇ ਜਿਹੜੀ ਝੱਗ ਸੀ ਇਹਦੀ ਉਹ ਸਾਰੀ ਮਤਲਬ ਮੱਚ ਗਈ ਅਤੇ ਘਿਓ ਵਧੀਆ ਬਿਲਕੁਲ ਸਾਫ਼ ਹੋ ਗਿਆ। ਅਤੇ ਇਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਹੋਣ ਲਈ ਰੱਖਤਾ। ਮੈਂ ਕੋਲੇ ਪੱਖੀ ਚਲਾਤੀ ਕਿਉਂਕਿ ਘਿਓ ਬਹੁਤ ਜ਼ਿਆਦਾ ਗਰਮ ਸੀ, ਇੰਨਾ ਗਰਮ ਆਪਾਂ ਛਾਣ ਨਹੀਂ ਸਕਦੇ, ਨਹੀਂ ਤਾਂ ਡੱਬੇ ਇਕੱਠੇ ਹੋ ਜਾਂਦੇ ਅਤੇ ਨਾਲੇ ਘਿਓ ਆ ਜਿਹੜਾ ਖਰਾਬ ਹੋ ਜਾਂਦਾ। ਫਿਰ ਇਹਦੇ ਕੋਲ ਪੱਖੀ ਲਾਈ ਅਤੇ ਫਿਰ ਇਹਨੂੰ ਠੰਡਾ ਕਰਨ ਤੋਂ ਬਾਅਦ ਆਪਾਂ ਛਾਣ ਲਿਆ ਸੀ ਜੀ।
ਜੀ ਮੇਰੇ ਚੇਤਾ ਨਿਕਲ ਗਿਆ ਸੀ, ਮੈਂ ਜਦੋਂ ਘਿਓ ਨਾ ਮਤਲਬ ਮੈਂ ਪੈ ਗਈ ਸੀ, ਉਸ ਤੋਂ ਬਾਅਦ ਜਾ ਕੇ ਫਿਰ ਇਹ ਘਿਓ ਠੰਡਾ ਨਹੀਂ ਹੋਇਆ, ਫਿਰ ਮੈਂ ਇਹਨੂੰ ਰੂਮ 'ਚ ਲੈ ਗਈ ਸੀ, ਏ ਸੀ ਦੇ ਟੈਂਪਰੇਚਰ 'ਚ ਇਹ ਠੰਡਾ ਹੋਇਆ ਅਤੇ ਫਿਰ ਮੈਂ ਇਹਨੂੰ ਛਾਣਿਆ। ਜਦੋਂ ਮੈਂ ਭੁੱਲ ਗਈ, ਮੇਰੇ ਯਾਦ ਆਇਆ ਹੁਣ ਜਦੋਂ ਮੈਂ ਵੀਡੀਓ ਕਲਿੱਪ, ਮੈਂ ਕਿਹਾ ਮੈਂ ਤਾਂ ਵੀਡੀਓ ਕਲਿੱਪ ਲੈਣੀ ਸੀ, ਅਤੇ ਫਿਰ ਮੇਰੇ ਹੁਣ ਯਾਦ ਆ ਗਿਆ। ਦੇਖੋ, ਇਹਨੂੰ ਤਾਂ ਮੈਂ ਛਾਣ ਕੇ ਆਹ ਡੱਬਾ ਭਰਤਾ ਅਤੇ ਥੋੜ੍ਹਾ ਬਚ ਗਿਆ ਸੀ। ਮੈਂ ਐਵੇਂ ਛਾਣਦੀ ਹੁੰਦੀ, ਨੀਚੇ ਚਾਪੂ ਨਹੀਂ ਰੱਖ ਦਿੰਦੀ ਹਾਂ, ਉੱਪਰ ਕੱਪੜਾ ਰੱਖ ਦਿੰਦੀ ਹਾਂ। ਦੇਖੋ, ਇਹਦੇ ਵਿੱਚੋਂ ਨਾ ਆਹ ਨਿਕਲਿਆ ਲੱਸੀ ਵਗੈਰਾ ਜਾਂ ਜਿਵੇਂ ਕਹਿ ਦਈਏ। ਹੁਣ ਇਹ ਘਿਓ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਅਤੇ ਕੁਛ ਮੈਂ ਆਹ ਡੱਬੇ 'ਚ ਪਾਤਾ, ਹੁਣ ਦਿਖਾ ਦਿੰਦੀ ਹਾਂ, ਦੇਖੋ। ਠੀਕ ਹੈ ਜੀ, ਇਹ ਮੈਂ ਇੰਨਾ ਘਿਓ ਕੱਢ ਲਿਆ ਅਤੇ ਆਹ ਵਿੱਚੋਂ ਇਹਦੇ ਨਿਕਲਿਆ। ਮੈਂ ਇਹਨੂੰ ਐਵੇਂ ਕਰਕੇ ਛਾਣਦੀ ਹੁੰਦੀ ਹਾਂ, ਫਿਰ ਇਹ ਘਿਓ ਮਤਲਬ ਖਰਾਬ ਨਹੀਂ ਹੁੰਦਾ, ਕਿੰਨਾ ਟਾਈਮ ਮਰਜ਼ੀ ਰੱਖ ਲਓ। ਅਤੇ ਲਓ ਜੀ, ਆਪਾਂ ਘਿਓ ਨੂੰ ਨਿਤਾਰ ਕੇ ਅਤੇ ਪਾ ਲਿਆ, ਮਤਲਬ ਭਾਂਡਿਆਂ 'ਚ, ਡੱਬਿਆਂ 'ਚ ਪਾ ਲਿਆ। ਹੁਣ ਮੈਂ ਮਤਲਬ ਵੀਡੀਓ the and ਇੱਥੇ ਹੀ ਕਰਨ ਲੱਗੀ ਹਾਂ ਅਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਪਿਆਰ ਭਰੀ Sat Shri Akal. ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਪਲੀਜ਼। ਇਕੱਲਾ ਵਿਊ ਦੇ ਕੇ ਨਾ ਜਾਇਓ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ Sat Shri Akal, ਬਾਏ ਬਾਏ।